ਪਿਛਲੇ ਕਾਫੀ ਸਮੇਂ ਤੋਂ ਮੋਟਰਸਾਈਕਲ ਤੇ ਐਕਟਿਵਾ ਚੋਰੀ ਹੋਣ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਰਜਿੰਦਰਾ ਹਸਪੀਟਲ ਤੇ ਤੇ ਲੀਲਾ ਭਵਨ ਦੇ ਏਰੀਏ 'ਚ, ਜਿਸ ਸਬੰਧ 'ਚ ਸਪੈਸ਼ਲ ਟੀਮ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੀ ਰਹਿਨਮਾਈ ਹੇਠ ਇਹ ਬਣਾਈ ਗਈ ਸੀ, ਜਿਸ ਨੇ ਅੱਗੇ ਐਕਟ ਕਰਦਿਆਂ ਹੋਇਆਂ ਇੰਚਾਰਜ ਮਾਡਲ ਟਾਊਨ ਰਣਜੀਤ ਸਿੰਘ। ਪਹਿਲਾਂ ਇਹਨਾਂ ਨੇ ਪਹਿਲਾਂ ਵੀ ਬਹੁਤ ਜ਼ਿਆਦਾ ਮੋਟਰਸਾਈਕਲ ਵਾਲੇ ਗੈਂਗ ਫੜੇ ਨੇ, ਉਹ ਫਿਰ ਜ਼ਮਾਨਤ ਹੋ ਜਾਂਦੀ ਹੈ, ਬਾਹਰ ਆ ਜਾਂਦੇ ਨੇ। ਹੁਣ ਇੱਕ ਦੁਬਾਰਾ ਇੱਕ ਹੋਰ ਗੈਂਗ ਫੜਿਆ ਇਹਨਾਂ ਨੇ, ਦੋ ਮੈਂਬਰੀ ਗੈਂਗ ਹੈ। ਇਸ ਦੋ ਮੈਂਬਰੀ ਗੈਂਗ ਹੈ, ਹਰਮਨਦੀਪ ਸਿੰਘ ਤੇ ਹਰਵਿੰਦਰ ਸਿੰਘ ਨਾਂ ਹੈ ਮੁੰਡਿਆਂ ਦੇ। ਇਹ- ਇਹਨਾਂ ਪਾਸੋਂ ਸੱਤ ਮੋਟਰਸਾਈਕਲ, ਚਾਰ ਐਕਟਿਵਾ ਤੇ ਤਿੰਨ ਮੋਟਰਸਾਈਕਲ ਚੋਰੀ ਦੇ ਰਿਕਵਰ ਕੀਤੇ ਨੇ। ਇਹ ਪਟਿਆਲੇ ਲੋਕਲ ਹੀ ਰਹਿਣ ਵਾਲੇ ਨੇ। ਇਹਨਾਂ ਦੇ ਪਹਿਲਾਂ ਖਿਲਾਫ ਇੱਕ, ਹਰਵਿੰਦਰ ਸਿੰਘ ਦੇ ਖਿਲਾਫ ਇੱਕ ਮੁਕੱਦਮਾ, ਹਰਮਨਦੀਪ ਸਿੰਘ ਹੈਰੀ ਦੇ ਖਿਲਾਫ ਦੋ ਮੁਕੱਦਮੇ ਨੇ ਪਹਿਲਾਂ ਦਰਜ। ਇਹ ਬੇਲ ਆਊਟ ਬੇਲ ਤੇ ਆਏ ਹੋਏ ਨੇ ਤੇ ਇਹਨਾਂ ਨੂੰ ਚੋਰੀਸ਼ੁਦਾ ਮੋਟਰਸਾਈਕਲ ਨਾਲ, ਇੱਕ ਮੋਟਰਸਾਈਕਲ ਨਾਲ ਪਹਿਲਾਂ ਰੰਗੇ ਹੱਥੀਂ ਕਾਬੂ ਕੀਤਾ। ਉਸ ਤੋਂ ਬਾਅਦ ਦੌਰਾਨੇ ਸਤਾਈ ਐਵੀਡੈਂਸ ਐਕਟ ਤੇ ਤੇਈ ਬੀ ਐਸ ਵੀ ਉਹਦੇ ਤੇ ਅਧੀਨ ਬਰਾਮਦਗੀ ਛੇ ਮੋਟਰਸਾਈਕਲ, ਛੇ ਵਹੀਕਲਾਂ ਦੀ ਹੋ ਗਈ ਹੈ।
ਕਿਹੜੇ ਮੋਟਰਸਾਈਕਲ ਸਰ ਹੈਗੇ ਇਹ ਕਿ?
ਇੱਕ ਜਿੱਥੋਂ
ਇਹ ਇਹ ਚਾਰ ਐਕਟਿਵਾ ਐਕਟਿਵਾ ਨੇ ਤੇ ਤਿੰਨ ਮੋਟਰਸਾਈਕਲ ਨੇ। ਇਹਨਾਂ ਦਾ ਅੱਗੇ ਹੁਣ ਮਾਨ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਏ ਤੇ ਦੌਰਾਨੇ ਰਿਮਾਂਡ ਹੋਰ ਵੀ ਅੱਗੇ ਜੋ ਡਿਟੇਲਡ ਪੁੱਛਗਿੱਛ ਉਹ ਕੀਤੀ।
ਕੀ ਟਾਰਗੇਟ ਕਿਹੜੀਆਂ ਜਗ੍ਹਾ ਨੂੰ ਕਰਦੇ ਸੀ, ਕਿੱਥੋਂ ਇਹਨਾਂ ਨੂੰ ਈਜ਼ੀ?
ਮੇਨ ਮੇਨ ਭੀੜ ਭੜੱਕੇ ਵਾਲੀ ਜਗ੍ਹਾ ਲੀਲਾ ਭਵਨ ਮਾਰਕੀਟ, ਰਜਿੰਦਰਾ ਹਸਪੀਟਲ ਤੇ ਜ਼ਿਆਦਾ ਭੀੜ ਭੜੱਕੇ ਵਾਲੀ ਜਗ੍ਹਾ ਤੇ ਜਿੱਥੇ ਕਰਾਊਡਡ ਪਲੇਸ ਹੈ, ਉੱਥੋਂ ਇਹ ਮੋਟਰਸਾਈਕਲ ਚੋਰੀ।
ਸਰ
ਇਹ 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 ਅੱਗੇ ਵੀ ਜਿਹੜੀ ਮੋਡਸ ਆਪਰੈਂਡੀ ਇਹਨਾਂ ਦੀ ਮੋਟਰਸਾਈਕਲ ਦੇ ਪਾਰਟਸ ਨੂੰ ਵੇਚ ਕੇ, ਕੱਟ ਕੇ ਵੇਚਣ ਦੀ ਹੈ, ਬਟ ਇਹ ਹੁਣ ਜਿਹੜਾ ਨਵਾਂ ਗੈਂਗ ਫੜਿਆ ਇਹਨਾਂ ਨੇ, ਇਹਦੀ ਹਜੇ ਪੁੱਛਗਿੱਛ ਤੋਂ ਬਾਅਦ ਹੀ।
ਡਿਪਟੀ ਡਿਪਟੀ ਸਾਹਿਬ ਜਿਹੜੇ
ਸਰ ਗੈਂਗ ਦੀ ਗੱਲ ਕਰ ਰਹੇ ਹੋ ਕਿ ਗਰੋਹ ਹੈਗਾ ਕਿ ਅੱਗੇ ਵੀ ਕੋਈ ਇਹਦੇ ਲਿੰਕ ਹੈਗੇ ਆ ਜਾਂ ਕਿੱਥੇ ਇਹਦਾ ਸਿਸਟਮ?
ਇਹ ਵੀ ਡਿਟੇਲਡ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਹੀ ਪਤਾ ਲੱਗੂ, ਕਿਉਂਕਿ ਇਹ ਪਹਿਲਾਂ ਇਹ ਜੇਲ੍ਹ 'ਚ ਰਹਿੰਦੇ ਨੇ, ਜੇਲ੍ਹ 'ਚ ਫਿਰ ਅੱਗੇ ਗੈਂਗ ਬਣਾ ਲੈਂਦੇ ਨੇ, ਇਸ ਗੱਲ ਕਰਕੇ ਅੱਗੇ ਫਿਰ ਵਾਰਦਾਤ ਕਰਦੇ ਨੇ। ਉਹ ਨਿਰੰਤਰ ਜਿਵੇਂ ਪੁਲਿਸ ਦਾ ਕੰਮ ਚੱਲ ਰਿਹਾ।
ਡਿਪਟੀ ਸਾਹਿਬ, ਪਹਿਲਾਂ ਵੀ ਮਾਡਲ ਟਾਊਨ ਦੇ ਤੇ ਮਾ- ਰਜਿੰਦਰਾ ਹਸਪਤਾਲ ਦੇ ਇਲਾਕੇ ਜਿਹੜੇ ਮੋਟਰਸਾਈਕਲ ਚੋਰੀ ਕੀਤੇ ਆ, ਉਹਦੇ ਤਾਰ ਹਰਿਆਣੇ ਨਾਲ ਜੁੜਦੇ ਸੀ ਕਿਸੇ ਨਾ ਕਿਸੇ। ਲੱਗਦਾ ਕਿ ਇੰਟਰਸਟੇਟ ਗੈਂਗ ਵੀ ਇਹ ਇੱਥੇ ਕੰਮ ਕਰ ਰਿਹਾ ਇਹਨਾਂ ਨੂੰ।
ਇਹ ਇੱਕ ਵਾਰ ਇੱਕ ਵਾਰ ਡਿਟੇਲਡ ਇਹਨਾਂ ਦੀ ਪੁੱਛਗਿੱਛ ਹੋਊਗੀ, ਗੱਲ ਹੀ ਕਨਫਰਮ।
ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ, ਕੋਈ ਕੁਛ ਆਇਆ?
ਇਹ ਇਹਨਾਂ ਦਾ ਡੋਪ ਟੈਸਟ ਕਰਾਇਆ ਜਾ ਰਿਹਾ ਜੀ। ਜੇ ਨਸ਼ੇ ਦੇ ਸੰਬੰਧ 'ਚ ਕਿਤੇ ਵੀ ਇਨਵੋਲਵਮੈਂਟ ਹੋਊਗੀ ਇਹਨਾਂ ਦੀ ਤਾਂ ਉਸ ਅਕੋਰਡਿੰਗ।
ਸਰ, ਅਕਸਰ ਇਹ ਦੇਖਿਆ ਜਾਂਦਾ ਕਿ ਇਹਨਾਂ ਦੇ ਕੋਲੋਂ ਮੋਟਰਸਾਈਕਲ ਬਰਾਮਦ ਹੁੰਦੇ ਨੇ, ਧਾਰਾਵਾਂ ਜਿਹੜੀਆਂ ਸੰਗੀਨ ਨਹੀਂ ਲੱਗਦੀਆਂ ਹੈਗੀਆਂ। ਇਸ ਵਾਰ ਇਹ ਧਾਰਾ ਕਿਸ ਤਰ੍ਹਾਂ ਦੀ ਲਗਾ ਕੇ ਜਿਹੜੇ ਕਿ, ਕਿਉਂਕਿ ਲਗਾਤਾਰ ਇਹ ਗਰੋਹ ਫੜੇ ਜਾਂਦੇ ਨੇ ਇਹਨਾਂ ਦੇ?
ਇਹ ਇੱਕ ਸੌ ਬਾਰਾਂ ਤੇ ਇੱਕ ਸੌ ਤੇਰਾਂ ਧਾਰਾ ਹੁਣ ਨਵੀਂ ਬੀ ਐਨ ਐਸ 'ਚ ਆਈ ਹੈ, ਉਹ ਵੀ ਇਹਨਾਂ ਤੇ ਲਗਾਈ ਜਾ ਰਹੀ ਹੈ ਤਾਂ ਕਿ ਇਹ ਆਰਗੇਨਾਈਜ਼ਡ ਆਰ ਕ੍ਰਾਈਮ ਦਾ ਪਾਰਟ ਨੇ ਤੇ ਜ਼ਿਆਦਾ ਦੇਰ ਇਹ ਅੰਦਰ ਰਹਿ ਸਕਣ, ਤੇ ਤਾਂ ਜੋ ਸਖਤ ਤੋਂ ਸਖਤ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ ਤਾਂ ਕਿ ਇਹਨਾਂ ਦੀ ਜਲਦ ਤੋਂ ਜਲਦ ਜ਼ਮਾਨਤ ਹੋ ਸਕੇ।
ਜਿਵੇਂ
ਜਿਹੜੇ
ਅਸੀਂ ਆਮ ਜਨਤਾ ਨੂੰ ਇਹ ਜਿਹੜੇ ਹੁਣ ਸੱਤ ਵਹੀਕਲ ਨੇ, ਇਹ ਇਹ ਅੱਗੇ ਟਰੇਸ ਕਰਵਾ ਰਹੇ ਹਾਂ ਆਮ ਜਨਤਾ ਦੇ ਅੱਗੇ, ਉਹਨਾਂ ਨੂੰ ਆਮ ਜਨਤਾ ਨੂੰ ਮਿਲਣਗੇ। ਆਮ ਜਨਤਾ ਦਾ ਤਾਂ ਮੇਨ ਮੈਸੇਜ, ਆਮ ਜਨਤਾ ਲਈ ਤਾਂ ਮੈਸੇਜ ਤਾਂ ਸਿਰਫ ਆਪਣੀ ਡਿਊ ਕੇਅਰ ਹੀ ਹੈ ਉਹਨਾਂ ਦੇ ਵਹੀਕਲ ਦੀ। ਇਸ ਤੋਂ ਇਲਾਵਾ ਤਾਂ ਮੇਨ ਪਾਰਕਿੰਗਾਂ ਤੇ ਸੀਸੀਟੀਵੀ ਕੈਮਰੇ ਹੋਰ ਠੇਕੇਦਾਰਾਂ ਦੇ ਥਰੂ ਉਹ ਅਸੀਂ ਮੈਂ
ਸਰ, ਇਹ ਕਦੋਂ ਤੱਕ ਹੁਣ ਵਾਪਸ ਕਰ ਦਿੱਤੇ ਜਾਏਗੇ? ਕਦੋਂ ਤੱਕ ਸਪੁਰਦ ਕੀਤੇ ਜਾਏਂਗੇ ਜਨਤਾ ਨੂੰ?
ਇਹ ਜਲਦ ਤੋਂ ਜਲਦ ਜਦੋਂ ਸਪੁਰਦਾਰੀ ਲਾ ਦੇਣਗੇ ਇਹਨਾਂ ਦੇ ਮਾਲਕ ਤੇ ਨਾਲ ਦੀ ਨਾਲ ਉਹਨਾਂ ਨੂੰ ਮੈਂ ਹੈਂਡ
ਰਿਕਵਰ ਕਿੱਥੋਂ ਹੋਏ ਨੇ ਜੀ ਇਹ ਮੋਟਰਸਾਈਕਲ?
ਮੋਟਰਸਾਈਕਲ ਇਹ ਸਿਵਲ ਲਾਈਨ ਏਰੀਆ ਦੇ ਪਿਛਲੇ ਪਾਸੇ, ਚੌਵੀ ਨੰਬਰ ਫਾਟਕ ਦੇ ਪਿਛਲੇ ਪਾਸੇ।
ਡਿਪਟੀ ਸਾਹਿਬ, ਇੱਕ ਪੀਸੀਆਰ ਦੀ ਬੜੀ ਲੋਕਾਂ ਵੱਲੋਂ ਮੰਗ ਕੀਤੀ, ਪੀਸੀਆਰ ਬਹੁਤ ਘੱਟ ਹੈ ਸ਼ਹਿਰ ਦੇ ਵਿੱਚ, ਜਿਹੜੇ ਇਹਨਾਂ ਵਾਰਦਾਤਾਂ ਨੂੰ
ਪੀਸੀਆਰ ਦਾ ਬਹੁਤ ਜ਼ਿਆਦਾ ਦੁਬਾਰਾ ਫੇਰ ਸੁਧਾਰ ਤੇ ਦੁਬਾਰਾ ਸਾਰਾ ਪੀਸੀਆਰ ਦੀਆਂ ਡਿਊਟੀਆਂ ਫਿਰ ਰੀਡਿਫਾਈਨ ਕੀਤੀਆਂ ਗਈਆਂ ਨੇ, ਬਟ ਕਈ ਵਾਰ ਵੀਵੀਆਈਪੀ ਡਿਊਟੀ ਹੋ ਜਾਣ ਕਰਕੇ ਉਸ ਤਰ੍ਹਾਂ ਕਦੋਂ
ਕੀ ਲੱਗਦਾ, ਘਾਟ ਹੈ ਫੋਰਸ ਦੀ ਘਾਟ ਹੈ ਜੀ?
ਨਹੀਂ ਨਹੀਂ, ਫੋਰਸ ਤਾਂ ਉਨੀ ਸਫੀਸ਼ੀਐਂਟ ਹੈ। ਵੀਵੀਆਈਪੀ ਡਿਊਟੀ ਹੋਣ ਕਰਕੇ ਵੀਵੀਆਈਪੀ ਡਿਊਟੀ ਤੇ ਫੋਰਸ ਲੱਗ ਜਾਂਦੀ, ਉਹਦੇ 'ਚ ਫਿਰ ਪੀਸੀਆਰ ਦੀ ਵੀ ਡਿਊਟੀ ਲੱਗ ਜਾਂਦੀ ਹੈ।
ਸਰ, ਇਹ ਮੋਟਰਸਾਈਕਲ ਜਿਹੜੇ ਚੋਰੀ ਹੁੰਦੇ ਆ, ਜਿਵੇਂ ਤੁਸੀਂ ਕਹਿ ਰਹੇ ਹੋ ਕੱਟ ਵੱਢ ਕੇ ਵੇਚੇ ਜਾਂਦੇ ਸੀ, ਕੀ ਇਹ ਡੀਲਰਾਂ ਨੂੰ ਵੇਚੇ ਜਾਂਦੇ ਸੀ ਜਾਂ ਸਕ੍ਰੈਪ ਵਾਲੇ, ਜਿਵੇਂ ਕਹਿ ਸਕਦੇ ਆ ਕਬਾੜੀਆਂ ਨੂੰ ਵੇਚਦੇ ਸੀ? ਕਿੱਥੇ ਵੇਚਦੇ ਜੀ ਇਹ? ਕੋਈ ਤਫਤੀਸ਼ ਹੋਈ ਜੀ?
ਛੋਟੇ ਡੀਲਰਾਂ ਨੂੰ ਹੀ ਅੱਗੇ, ਜਿਵੇਂ ਕਿਸੇ ਨੂੰ ਚੱਕਾ ਵੇਚਤਾ ਕੱਢ ਕੇ ਜਾਂ ਹੋਰ ਪਾਰਟ ਕੱਢ ਕੇ ਵੇਚਤੇ, ਛੋਟੇ ਡੀਲਰਾਂ ਨੂੰ ਹੀ ਵੇਚੇ ਜਾਂਦੇ ਸੀ। ਛੋਟੇ ਅੱਗੇ ਸਕ੍ਰੈਪ ਡੀਲਰਾਂ ਨੂੰ ਵੇਚੇ ਜਾਂਦੇ, ਉਹ ਵੀ ਅਸੀਂ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਵੀ ਇੱਕ ਸੌ ਵੀਹ ਵਿੱਚ ਸ਼ਾਮਲ ਕੀਤਾ।
ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਜੋ ਦੇਖ ਮਤਲਬ ਤਫਤੀਸ਼ ਸਾਹਮਣੇ ਆਏ ਨੇ ਵੀ ਉਹ ਜਿਨ੍ਹਾਂ ਨੂੰ ਵੇਚ ਰਹੇ ਨੇ ਕਿ?
ਉਹ ਜਿਵੇਂ ਮਾਡਲ ਟਾਊਨ ਵਾਲੇ ਰਣਜੀਤ ਸਿੰਘ ਨੇ, ਇਹਨਾਂ ਨੇ ਕਾਫੀ ਅੱਗੇ ਵੀ ਗੈਂਗ ਫੜੇ ਆ, ਉਹ ਤੁਹਾਨੂੰ ਡਿਟੇਲ ਅਸੀਂ ਕੱਢ ਕੇ ਦੇ
ਠੀਕ ਹੈ।
ਠੀਕ ਹੈ ਜੀ, ਧੰਨਵਾਦ।